ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ ਸਫਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੜੀ ਕਿਰਪਾ ਹੋਈ ਹੈ ਮਹਾਰਾਜ ਦੀ, ਜੋ ਗੁਰਦੁਆਰਾ ਸ਼ਹੀਦ ਗੰਜ ਡੁਗਾਣਾ ਕਲਾਂ ਸਮੂਹ ਇਲਾਕੇ ਦੇ ਸਹਿਯੋਗ ਦੇ ਨਾਲ ਜੋ ਸਿੰਗਲੇ ਬਾਈਪਾਸ ਤੇ 9 ਮਾਰਚ ਤੋਂ ਇੱਥੇ ਪੜਾਅ ਬਣਾ ਕੇ ਲੰਗਰ ਦੀ ਸੇਵਾ ਆਰੰਭ ਹੋਈ ਸੀ ਜੀ, ਜੋ 15 ਅਪ੍ਰੈਲ ਨੂੰ ਸੰਪੂਰਨਤਾ ਹੀ ਹੋ ਜਾਣੀ ਜੀ। ਅੱਜ 13 ਹੋ ਗਈ ਹੈ ਜੀ। ਪਹਿਲਾਂ ਤਾਂ ਵਿਸਾਖੀ ਦੀਆਂ ਸਮੂਹ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਖਾਲਸੇ ਦੇ ਜਨਮ ਦਿਨ ਦੀਆਂ ਜੀ। ਸੋ ਮਹਾਰਾਜ ਜੀ ਕਰੇ ਆਉਣ ਵਾਲਾ ਸਮਾਂ ਬਹੁਤ ਚੜ੍ਹਦੀ ਕਲਾ ਵਾਲਾ ਹੋਵੇ, ਤੰਦਰੁਸਤੀਆਂ ਵਾਲਾ ਹੋਵੇ, ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਜੀਵਨ ਨੂੰ ਸਫਲਾ ਕਰ ਸਕੀਏ ਜੀ। 16 ਤਰੀਕ ਨੂੰ, 16 ਅਪ੍ਰੈਲ ਨੂੰ ਅਸੀਂ ਚਲੇ ਜਾਣਾ ਜੀ ਇੱਥੋਂ। 15 ਅਪ੍ਰੈਲ ਸ਼ਾਮ ਨੂੰ ਲੰਗਰ ਦੀ ਸੰਪੂਰਨਤਾ ਹੋ ਜਾਣੀ ਜੀ। ਬਹੁਤ ਧੰਨਵਾਦ ਸਮੁੱਚੀਆਂ ਸਮੂਹ ਸੰਗਤਾਂ ਦਾ। ਬਹੁਤ ਵੱਡੇ ਪੱਧਰ ਤੇ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਸੰਤ ਬਾਬਾ ਸਤਪਾਲ ਸਿੰਘ ਜੀ ਮਹਾਰਾਜ ਜੀ ਸਾਰੀ ਵਾਲੇ ਮਹਾਂਪੁਰਸ਼ਾਂ ਦੀ ਅਸੀਸਾਂ ਸਦਕਾ 20 ਅਪ੍ਰੈਲ ਨੂੰ ਸੰਤ ਬਾਬਾ ਦਿਲਾਵਰ ਸਿੰਘ ਜੀ ਜੱਬੜ ਵਾਲੇ, ਜਿਨ੍ਹਾਂ ਨੂੰ ਬ੍ਰਹਮ ਜੀ ਕਰਕੇ ਵੀ ਆਪਾਂ ਯਾਦ ਕਰਦੇ ਆ, ਸੰਤ ਬਾਬਾ ਦਿਲਾਵਰ ਸਿੰਘ ਜੀ ਬ੍ਰਹਮ ਜੀ ਜੱਬੜ ਵਾਲੇ ਤੇ ਮਾਤਾ ਗਿਆਨ ਕੌਰ ਜੀ ਦੀ ਬਰਸੀ ਜਿਹੜੀ ਆ, ਉਹ 20 ਅਪ੍ਰੈਲ ਨੂੰ ਗੁਰਦੁਆਰਾ ਸ਼ਹੀਦ ਗੰਜ ਡੁਗਾਣਾ ਕਲਾਂ, ਹਰਗੜ੍ਹ ਰੋਡ, ਹੁਸ਼ਿਆਰਪੁਰ ਵਿਖੇ ਮਨਾਈ ਜਾ ਰਹੀ ਹੈ ਜੀ। ਸਭ ਸੰਗਤਾਂ ਨੂੰ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ ਜੀ। ਭੋਗਾਂ ਤੋਂ ਉਪਰੰਤ ਕੀਰਤਨ ਦਰਬਾਰ ਦੀ ਆਰੰਭਤਾ ਹੋਵੇਗੀ। ਕੀਰਤਨੀ ਜਥੇ ਅਤੇ ਸੰਤ ਮਹਾਂਪੁਰਸ਼ ਸੰਗਤਾਂ ਨੂੰ ਗੁਰਬਾਣੀ ਸੁਣਾ ਕੇ ਨਿਹਾਲ ਕਰਨਗੇ। ਸਭ ਨੂੰ ਬੇਨਤੀ ਹੈ, 20 ਅਪ੍ਰੈਲ ਨੂੰ ਗੁਰਦੁਆਰਾ ਸ਼ਹੀਦ ਗੰਜ ਡੁਗਾਣਾ ਕਲਾਂ ਵਿਖੇ ਪਹੁੰਚ ਕੇ ਬਾਣੀ ਸੁਣ ਕੇ, ਲੰਗਰ ਪਾਣੀ ਛਕ ਕੇ ਜੀਵਨ ਸਫਲਾ ਕਰੋ ਜੀ। ਸੋ ਬਹੁਤ ਧੰਨਵਾਦ ਸਰਦਾਰ ਹਰਵਿੰਦਰ ਸਿੰਘ ਜੀ ਭੁੰਗਰਨੀ, ਜਿਨ੍ਹਾਂ ਨੇ ਮੈਸੇਜ ਸਾਰਾ ਤੁਹਾਡੇ ਤੱਕ ਪਹੁੰਚਾਉਣਾ ਹੈ ਜੀ। ਸੋ ਸਭ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਲਾਹਾ ਲੈ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।